ਔਰ ਇੱਕ ਇੱਕ ਕਰਕੇ ਮਾਨ ਸਾਹਿਬ ਨੂੰ ਮਿਲਦੇ ਵੀ ਜਾਓ, ਆਪਣੀ ਪਰਿਵਾਰ ਦੇ ਨਾਲ ਹਾਜ਼ਰੀ ਵੀ ਸਾਂਝੀ ਕਰਦੇ ਜਾਓ। ਫਿਰ ਜਿੱਥੇ ਜਿੱਥੇ ਕਿਤੇ ਜਗ੍ਹਾ ਮਿਲਦੀ ਹੈ, ਪ੍ਰੇਮ ਦੇ ਨਾਲ ਬੈਠਣ ਦੀ ਖੇਚਲਾ ਕਰੋ, ਕਿਉਂਕਿ ਸਾਡੇ ਵਿੱਚ ਬੜੀ ਹੀ ਸੀਨੀਅਰ ਲੀਡਰਸ਼ਿਪ ਔਰ ਸੀਨੀਅਰ ਆਗੂ ਬੈਠੇ ਨੇ ਪਾਰਟੀ ਦੇ। ਬੇਸ਼ੱਕ ਸਾਰਿਆਂ ਨੂੰ ਤਾਂ ਨਹੀਂ ਬੁਲਾਇਆ ਜਾ ਸਕਦਾ, ਪਰ ਕੋਸ਼ਿਸ਼ ਕਰਾਂਗੇ ਜਿਵੇਂ ਜਿਵੇਂ ਪਰਿਵਾਰ ਦਾ ਹੁਕਮ ਹੈ, ਆਪਾਂ ਉਹਨਾਂ ਆਗੂਆਂ ਦੀ ਹਾਜ਼ਰੀ।
ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ, ਕਰ ਪੰਜੇ ਕੋ ਬੰਦਗੀ, ਜਿਚਰ ਤਕ ਮੈਂ
ਮੈਂ ਬਾਹਰਲੇ ਪਾਸੇ ਖੜਾ ਜੀ।
ਪਿੰਡ ਤੇਰੀ ਰਾਸ। ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਬੰਦਗੀ ਜਿਚਰ ਮੈਂ ਸਾਹ, ਜਿਚਰ ਮੈਂ ਸਾਹ, ਜਿਚਰ ਮੈਂ ਸਾਹ। ਪੰਖ ਪਸੇਰਾ, ਪੰਖ ਪਸੇਰਾ ਰਾਮ, ਕੋਈ ਕੋਈ ਨਾ ਕਿਸੇ ਸਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਕਿਆ ਭਈ ਅਕਾਲ ਕੀ ਤਬੇ ਸਤਿਗੁਰ ਕੋ ਹੁਕਮ ਹੈ ਗੁਰੂ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਹੋ ਜਾਹੈ। ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਈ। ਹਰ ਹੋਏ ਸਭ ਮਿਲਣਗੇ। ਵਾਹਿਗੁਰੂ ਨਾਮ ਜਹਾਜ਼ ਹੈ।
ਜੋ ਸਰਧਾ ਕਰ ਸੇਵਦੇ।
ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਣ ਸਿਰ ਉਪਰ ਮਰਨਾ। ਸੱਜਣ ਸੱਚਾ ਬਾਦਸਾਹੋ, ਸਿਰ ਸਾਹਾਂ ਦਾ ਸਾਹੋ। ਭਗਤਾ ਮਨ ਵਸੈ, ਜਨਮ ਮਰਨ ਮੋਹ ਦੁਖ, ਸਾਧੂ ਸੰਗ ਨਸੈ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆ, ਨਾਮ ਬਿਨਾ ਸਭ ਕੂੜ ਗਾਲੀ ਹੋਸੀਆ। ਜਨਮ ਮਰਨ ਮੋਹ ਦੁਖ, ਸਾਧੂ ਸੰਗ ਨਸੈ। ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਸੋਧਤ ਸੋਧਤ ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਮਰ ਮਰ ਜਨਮ ਤੇ ਬਿਨ ਬੂਝੇ ਸਭ ਬਾਤ, ਜੋਨੀ ਭਰਮ ਤੇ। ਜਿਨ ਕੋ ਭਏ ਦਿਆਲ।
ਸਰਦਾਰ ਲਾਲ ਸਿੰਘ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ। ਜਿੰਨੇ ਵੀ ਆਪਾਂ ਸਾਰੇ ਰਲ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਵਿੱਚ ਹਾਜ਼ਰ ਹਾਂ, ਸਾਰੇ ਆਪਾਂ ਕੁਝ ਸਮਾਂ ਗੱਲਾਂ ਤੋਂ ਸੰਕੋਚ ਕਰਕੇ ਇੱਕ ਵਾਰੀ ਰਲ ਕੇ ਫਤਿਹ ਦੀ ਸਾਂਝ ਪਾਓ। ਸਾਰੇ ਰਲ ਕੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾਂ ਬਖਸ਼ਦਾ ਹੈ, ਫਿਰ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਆਪਾਂ ਨੂੰ ਕੋਈ ਮਿਸਾਲ ਦੇਣ ਦੀ ਲੋੜ ਨਹੀਂ। ਜਿਸ ਤਰ੍ਹਾਂ ਸਰਦਾਰ ਲਾਲ ਸਿੰਘ ਹੋਣਾਂ ਦਾ ਜੀਵਨ ਬੜਾ ਹੀ ਵਿਲੱਖਣ ਜੀਵਨ।
ਗੁਣ ਗਾਵਾ ਦਿਨ ਰਾਤ, ਨਾਨਕ ਜਾਉ ਏਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸ਼ੋਕਮਈ ਸਮਾਗਮ ਦੇ ਅੰਦਰ
ਉਰੀ ਉਰੀ ਸੈੱਟ, ਉਰੀ ਸੈੱਟ ਚੱਕ ਲਾ, ਉਰੀ ਕੈਮਰਾ ਸੈੱਟ ਹੋਊ ਆਪਣਾ, ਉਰੀ ਸੈੱਟ।
ਦੂਰੋਂ ਨੇੜੋਂ ਚੱਲ ਕੇ ਆਏ ਸਾਰੇ ਹੀ ਰਿਸ਼ਤੇਦਾਰ, ਸਾਕ ਸੰਬੰਧੀ, ਸ਼ਹਿਰ ਵਾਸੀ, ਆਗੂ ਸਾਹਿਬਾਨ ਅਤੇ ਸਾਡੇ ਪੰਜਾਬ ਦੇ ਸੀਨੀਅਰ ਕੈਬਨਿਟ ਮੰਤਰੀ, MLA ਸਾਹਿਬਾਨ, ਆਮ ਆਦਮੀ ਪਾਰਟੀ ਦੇ ਵੱਖੋ ਵੱਖਰੇ ਮਹਿਕਮਿਆਂ ਤੋਂ ਆਏ ਸਾਰੇ ਹੀ, ਔਰ ਤੂੰ ਆਇਓ ਲਾਹਾ ਲੈਣ ਲੱਗਾ ਕਿ ਸਭ ਮੁੱਕਦੇ ਚੱਲੇ ਰੈਣ। ਕੋਈ ਵੀ ਮਨੁੱਖ ਸੰਸਾਰ ਦੇ ਉੱਤੇ ਆਉਂਦਾ ਹੈ ਜਾਂ ਜੋ ਵੀ ਚੀਜ਼ ਸੰਸਾਰ ਦੇ ਉੱਤੇ ਪੈਦਾ ਹੁੰਦੀ ਹੈ।
ਮੈਂ ਸਾਡੇ ਵੱਡੇ ਵੀਰ ਜਨਾਬ ਹਰਪਾਲ ਸਿੰਘ ਚੀਮਾ ਜੀ, ਜੀ ਮੰਗੂ ਸਾਹਿਬ, ਸਾਰੇ ਅਸੀਂ ਮੈਂ ਸਾਡੇ ਵੱਡੇ ਵੀਰ ਜਨਾਬ ਹਰਪਾਲ ਸਿੰਘ ਚੀਮਾ ਜੀ, ਜੀ ਮੰਗੂ ਸਾਹਿਬ, ਸਾਰੇ ਅਸੀਂ ਸਾਡੇ ਕੁਲੀਗ, ਸਾਡੇ ਸਾਥੀ ਸਰ ਦੇਵ ਮਾਨ MLA Nabha, ਉਹਨਾਂ ਦੇ ਫਾਦਰ ਸਾਹਿਬ ਪਿਛਲੇ ਦਿਨਾਂ 'ਚ ਅਕਾਲ ਚਲਾਣਾ ਕਰ ਗਏ ਸੀਗੇ, ਸਰਦਾਰ ਲਾਲ ਸਿੰਘ ਜੀ, ਉਹਨਾਂ ਦੇ ਨਿਮਿਤ ਸ਼ਰਧਾ ਦੇ ਫੁੱਲ ਅਰਪਣ ਕਰਨ ਲਈ ਪਹੁੰਚੇ ਹਾਂ।
ਡਿੰਪਲ ਕਿੱਥੇ ਗਿਆ? ਡਿੰਪਲ ਕਿੱਥੇ ਗਿਆ? ਇੱਧਰ ਆ ਗਿਆ।
ਬਹੁਤ ਵੱਡਾ ਸਤਿ ਮੈਂ ਸਮਝਦਾ ਕਿ ਪਰਿਵਾਰ। ਪ੍ਰਧਾਨ ਜੀ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਦੀ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੀਆਂ ਚੋਣਾਂ ਦੇ ਵਿੱਚ, ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਵੀ
ਦੇਖੋ, ਸਾਡੇ ਕੁਲੀਗ ਨਾਭੇ ਤੋਂ ਵਿਧਾਇਕ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਦੇ ਪਿਤਾ ਜੀ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀ। ਸਰਦਾਰ ਲਾਲ ਸਿੰਘ ਜੀ ਨੇ ਬੜੀ ਘਾਲਣਾ ਕਰਕੇ ਆਪਣੇ ਪਰਿਵਾਰਾਂ ਨੂੰ ਪੜ੍ਹਾਇਆ ਲਿਖਾਇਆ, ਵੱਡੇ ਕੀਤਾ, ਤਾਂ ਇਹੀ ਮੈਂ ਸਮਝਦਾ ਤਾਂ ਹੀ ਪੋਸੀਬਲ ਹੋਇਆ ਕਿ ਸਰਦਾਰ ਗੁਰਦੇਵ ਸਿੰਘ ਦੇਵ ਜੀ MLA ਬਣੇ। ਸੋ ਪਿਛਲੇ ਦਿਨ ਅਕਾਲ ਚਲਾਣਾ ਕਰਕੇ ਸੀ, ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਦੇ ਲਈ ਅਸੀਂ ਆਇਆਂਗੇ। ਸੋ ਉਹਨਾਂ ਨੇ ਮੈਂ ਸਮਝਦਾ ਆਪਣੇ ਜੀਵਨ ਦੇ ਦੌਰਾਨ ਸੰਘਰਸ਼ ਕੀਤਾ ਔਰ ਸੰਘਰਸ਼ ਦੇ ਦੌਰਾਨ ਹੀ ਮੈਂ ਸਮਝਦਾ ਉਹਨਾਂ ਨੇ ਤਰੱਕੀ ਕੀਤੀ। ਸੋ ਅੱਜ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ।
ਕੋਈ ਦਿਆ ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੁ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੁ।
ਜਿਨ ਉਪਾਈ ਮੇਦਨੀ
ਵਧੀਆ ਹੋਮ ਚੱਲਦੇ ਹੋ, ਜਾਂਦੀਆਂ
ਸੱਚਾ ਪਰਵਰਦਗਾਰ। ਕੁਦਰਤ ਕੀਮਤ ਨਾ ਜਾਣੀਐ, ਵੱਡਾ ਜਿੱਚਰ ਘਟ ਮੈਂ ਕਰ ਬੰਦੇ ਤੂੰ ਬੰਦਗੀ, ਜਿੱਚਰ ਘਟ ਮੈਂ ਸਾਹੋ।
ਲਾਲਕਿਆ ਜੀ, ਕਿਸ ਤਰ੍ਹਾਂ ਲੱਗਦਾ ਅੱਜ MLA ਸਾਹਿਬ ਦੇ ਫਾਦਰ ਸਾਹਿਬ ਦਾ ਭੋਗ ਹੈ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ MLA Nabha ਸਰਦਾਰ ਗੁਰਦੇਵ ਸਿੰਘ ਮਾਨ, ਉਹਨਾਂ ਦੇ ਪਿਤਾ ਜੀ ਲਾਲ ਸਿੰਘ ਜੀ ਦੀ ਜੀ ਅੰਤਿਮ ਅਰਦਾਸ ਵਿੱਚ ਅੱਜ ਸਾਰੇ ਅਸੀਂ ਸ਼ਾਮਲ ਹੋਏ ਹਾਂ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਤਿਗੁਰ ਕਿਰਪਾ ਕਰੀਂ, ਇਸ ਪਿਤਾ ਦੀ ਅੰਤਿਮ ਅਰਦਾਸ ਵਿੱਚ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਵੀ ਪਰਿਵਾਰ ਦੇ ਮਿਹਰ ਦਾ ਹੱਥ ਭਰਿਆ ਰੱਖਣਾ। ਇਹੀ ਅਸੀਂ ਨਗਰ ਕੌਂਸਲ ਨਾਭਾ ਵੱਲੋਂ ਸ਼ੁਕਰਾਨਾ ਕਰਦੇ ਹਾਂ।
ਹਾਂਜੀ ਮੇਸ਼ੀ ਜੀ, ਕੀ ਕਹਿਣਾ?
ਅੱਜ ਅਸੀਂ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ, MLA Nabha ਜੀ ਦੇ ਪਿਤਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਹਾਜ਼ਰ ਹੋਏ ਹਾਂ ਅਤੇ ਸਾਰੀ MC team ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਜੀ।
ਕ੍ਰਿਸ਼ਨ ਜੀ, ਕੀ ਕਹਿਣਾ?
MLA Nabha, ਉਹਨਾਂ ਦੇ ਬਾਪੂ ਜੀ ਦਾ ਅੱਜ ਭੋਗ ਹੈ ਜੀ। ਅੱਜ ਉਹਨਾਂ ਦੇ ਵੱਲੋਂ ਅਸੀਂ ਫੁੱਲ ਭੇਟ ਕਰਨ ਵਾਸਤੇ ਆਏ ਹਾਂ ਤੇ ਮਾਲਕ ਉਹਨਾਂ ਨੂੰ ਅੱਛੀ ਜਗ੍ਹਾ ਦੇਵੇ।
ਕੀ ਕਹਿਣਾ ਚਾਹੁੰਦੇ ਹੋ, ਅੱਜ MLA ਸਾਹਿਬ ਦੇ ਫਾਦਰ ਦਾ ਭੋਗ ਹੈ ਜੀ, ਸਰਦਾਰ ਲਾਲ ਸਿੰਘ ਜੀ ਦਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਨਾਭਾ ਦੇ MLA ਗੁਰਦੇਵ ਸਿੰਘ ਦੇਵਮਾਨ ਜੀ ਦੇ ਪਿਤਾ ਜੀ ਸਰਦਾਰ ਲਾਲ ਸਿੰਘ ਜੀ ਦਾ ਦੇਹਾਂਤ ਹੋ ਚੁੱਕਿਆ। ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ। ਅਸੀਂ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਹਾਂ। ਪੂਰੀ MC team ਵੱਲੋਂ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਅਰਪਿਤ ਕਰਦੀ ਹਾਂ। ਸਤਿਗੁਰ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਲਗਾਏ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।